ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ 2 ਜੁਲਾਈ ਹੈ। ਮੈਂ ਗੁਰਸੀਰਤ ਕੌਰ, ਕਲਾਸ 9ਵੀਂ, Dasmesh Parivar ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੁਕਮ ਹੈ: ਜਾ ਕਉ ਚਿੰਤਾ ਬਹੁਤ ਬਹੁਤ, ਦੇਹੀ ਵਿਆਪੈ ਰੋਗ। ਗ੍ਰਿਹਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ। ਗਉਣ ਕਰੇ ਚਹੁ ਕੁੰਟ ਕਾ, ਘੜੀ ਨ ਬੈਸਨ ਸੋਏ। ਚਿਤ ਆਵੈ ਉਸ ਪਾਰਬ੍ਰਹਮ, ਤਨ ਮਨ ਸੀਤਲ ਹੋਏ। ਹੇ ਭਾਈ, ਜਿਸ ਮਨੁੱਖ ਨੂੰ ਹਰ ਵੇਲੇ ਬਹੁਤੀ ਚਿੰਤਾ ਲੱਗੀ ਰਹੇ, ਸਰੀਰ ਵੀ ਰੋਗੀ ਹੋਵੇ, ਸਰੀਰ ਨੂੰ ਕੋਈ ਨਾ ਕੋਈ ਰੋਗ ਲੱਗਾ ਹੀ ਰਹੇ, ਗ੍ਰਹਿਸਤੀ ਜੀਵਨ ਵਿੱਚ ਪਰਿਵਾਰ ਦੇ ਜੰਜਾਲ ਵਿੱਚ ਫਸਿਆ ਹੋਵੇ, ਜਿਸ ਨੂੰ ਕਦੇ ਖੁਸ਼ੀ ਤੇ ਕਦੇ ਚਿੰਤਾ ਗਮ ਘੇਰੀ ਰੱਖਦੇ ਹੋਣ, ਮਨੁੱਖ ਸਾਰੀ ਧਰਤੀ ਤੇ ਭਟਕਦਾ ਫਿਰਦਾ ਹੋਵੇ, ਉਸ ਨੂੰ ਇੱਕ ਘੜੀ ਪਲ ਵੀ ਚੈਨ ਨਾਲ ਬਹਿਣਾ ਨਸੀਬ ਨਾ ਹੋਵੇ, ਜੇ ਉਸ ਮਨੁੱਖ ਨੂੰ ਉਸ ਦੇ ਹਿਰਦੇ ਵਿੱਚ ਪਰਮੇਸ਼ਰ ਦੀ ਯਾਦ ਆ ਜਾਵੇ ਤਾਂ ਉਸ ਦਾ ਮਨ ਠੰਡਾ ਠਾਰ ਹੋ ਜਾਂਦਾ ਹੈ, ਉਸ ਨੂੰ ਸ਼ਾਂਤੀ ਆ ਜਾਂਦੀ ਹੈ। ਹੇ ਭਾਈ, ਜਿਸ ਮਨੁੱਖ ਨੂੰ ਕਾਮ, ਕ੍ਰੋਧ, ਮੋਹ ਆਦਿ ਨੇ ਆਪਣੇ ਵੱਸ ਵਿੱਚ ਕਰ ਲਿਆ ਹੋਵੇ, ਉਹ ਮਨੁੱਖ ਕੰਜੂਸ ਹੋਵੇ, ਲੋਭ ਨਾਲ ਹੀ ਪਿਆਰ ਕਰਦਾ ਹੋਵੇ, ਜੇ ਉਸ ਮਨੁੱਖ ਨੇ ਚਾਰ ਬੱਜਰ ਪਾਪ ਕੀਤੇ ਹੋਣ, ਉਹ ਇੰਨਾ ਭੈੜਾ ਹੋ ਗਿਆ ਹੋਵੇ ਕਿ ਉਸ ਨੂੰ ਖਤਮ ਕਰਨਾ ਹੀ ਠੀਕ ਹੋਵੇ, ਉਸ ਮਨੁੱਖ ਨੇ ਕਦੇ ਧਾਰਮਿਕ ਪੋਥੀ ਨਾ ਪੜ੍ਹੀ ਹੋਵੇ, ਕੋਈ ਧਾਰਮਿਕ ਗੀਤ ਜਾਂ ਕਵਿਤਾ ਕਦੇ ਵੀ ਸੁਣੀ ਨਾ ਹੋਵੇ, ਆਪਣੇ ਕੰਨਾਂ ਨਾਲ ਕਦੇ ਪਰਮੇਸ਼ਰ ਦੀ ਸਿਫਤ ਸਲਾਹ ਨਾ ਸੁਣੀ ਹੋਵੇ, ਜੇ ਉਸ ਦੇ ਹਿਰਦੇ ਵਿੱਚ ਪਰਮੇਸ਼ਰ ਦੀ ਯਾਦ ਆ ਜਾਵੇ, ਇੱਕ ਛਿਨ ਪਲ ਪਰਮੇਸ਼ਰ ਦਾ ਨਾਮ ਜਪ ਲਵੇ, ਉਹ ਭਿਆਨਕ ਸੰਸਾਰ ਸਮੁੰਦਰ ਤੋਂ ਤਰ ਜਾਂਦਾ ਹੈ।
ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਕਿਸੇ ਮਨੁੱਖ ਨੇ ਚਾਰ ਬੱਜਰ ਗੁਨਾਹ ਪਾਪ ਕੀਤੇ ਹੋਣ, ਉਹ ਮਨੁੱਖ ਵੀ ਜੇ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰ ਲਵੇ ਤਾਂ ਭਿਆਨਕ ਸੰਸਾਰ ਸਮੁੰਦਰ ਤੋਂ ਤਰ ਜਾਂਦਾ ਹੈ। ਪਰਮੇਸ਼ਰ ਨੂੰ ਹਰ ਵੇਲੇ ਯਾਦ ਰੱਖਣਾ ਚਾਹੀਦਾ ਹੈ। ਪਿਆਰੇ ਵਿਦਿਆਰਥੀਓ, ਕਰਮ ਕਾਂਡ ਪਖੰਡ ਤੋਂ ਬਚੋ। ਕਰਮ ਕਾਂਡ ਕਰਨ ਵਾਲੇ ਅਤੇ ਪਖੰਡੀਆਂ ਤੋਂ ਵੀ ਬਚ ਕੇ ਰਹੋ। ਇਹ ਤੁਹਾਡਾ ਘਰ ਬਰਬਾਦ ਕਰ ਦੇਣਗੇ। ਰੋਜ਼ਾਨਾ ਇੱਕ ਪਾਠ ਜਪਜੀ ਸਾਹਿਬ ਦਾ ਜ਼ਰੂਰ ਕਰ ਲਿਆ ਕਰੋ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।